ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਗੁਰਸਿੱਖ ਭਰਾਵਾਂ ਨੂੰ ਬੇਨਤੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਮਨਪ੍ਰੀਤ ਸਿੰਘ ਮਣੀ ਤਪੇ ਤੋਂ, ਜਿਨ੍ਹਾਂ ਦਾ ਕੰਮ ਹੈ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਮੈਟ ਲਾਉਣੇ ਆ। ਦੇਖੋ ਆ ਹੁਣੇ ਹੁਣੇ ਅਸੀਂ ਗੁਰਦੁਆਰਾ ਗੁਰੂ ਨਾਨਕ ਪਾਤਸ਼ਾਹ ਜੀ ਪਿੰਡ ਪਿੱਥੋ ਜ਼ਿਲ੍ਹਾ ਬਠਿੰਡਾ ਵਿਖੇ ਖੜੇ ਆ ਤੇ ਨਵੀਂ ਇਮਾਰਤ ਬਣੀ ਹੈ। ਮੈਂ ਵੀਰ ਨੂੰ ਕਹੂੰ ਕੈਮਰੇ ਨਾਲ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਾਉਣਗੇ। ਤੇ ਨਵੀਂ ਨਵੀਂ ਇਮਾਰਤ ਬਣੀ ਹੈ ਤੇ ਇਸ ਵੀਰ ਦਾ ਕੰਮ ਆ ਮੈਟ ਲਾਉਣਾ ਗੁਰੂ ਘਰਾਂ ਦੇ ਵਿੱਚ, ਤੇ ਇਹ ਵੀਰ ਦਾ ਨਵਾਂ ਨਵਾਂ ਕੰਮ ਹੈ। ਤੇ ਆਪਾਂ ਅੰਦਰ ਵੀ ਗੁਰੂ ਘਰ ਜਾ ਕੇ ਦੇਖਦੇ ਹਾਂ, ਬਹੁਤ ਸੋਹਣੇ ਮੈਟ ਲੱਗੇ ਹੋਏ ਆ। ਥੱਲੇ ਕੈਮਰਾ ਮਾਰ ਦਿਓ ਜੀ। ਤੁਹਾਡਾ ਨੰਬਰ ਬੋਲ ਦਿਓ ਮਨਪ੍ਰੀਤ ਸਿੰਘ, ਨੰਬਰ ਕਿੰਨਾ ਤੁਹਾਡਾ?
86755 ਜੀ, 18000
86755 18 18000 ਪੂਰਾ।
ਹਜ਼ਾਰ ਜੀ।
ਇਸ ਨੰਬਰ ਤੇ ਆਪ ਤੁਸੀਂ ਕੰਟੈਕਟ ਕਰ ਸਕਦੇ ਹੋ। ਜਦੋਂ ਆਪਾਂ ਵੀਡੀਓ ਪਾਵਾਂਗੇ, ਆਪਾਂ ਸਪੈਸ਼ਲ ਵੀਰ ਦਾ ਇਹ ਨੰਬਰ ਵੀ ਪਾਵਾਂਗੇ। ਆਓ ਆਪਾਂ ਦੇਖਦੇ ਹਾਂ ਅੰਦਰ ਜਾ ਕੇ, ਬਹੁਤ ਸੋਹਣਾ ਕੰਮ ਕੀਤਾ ਵੀਰ ਜੀ ਨੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਵੀ ਭਰਾ ਆਪਣੇ ਨਾਲ ਪੇਜ ਤੇ ਜੁੜੇ ਹੋਏ ਹੋ, Bhunder wale ਚੈਨਲ ਤੇ ਜੁੜੇ ਹੋਏ, ਗੁਰਮਤਿ ਪ੍ਰਚਾਰਕ ਜਥਾ ਰਾਮਗੜ੍ਹ ਭੁੰਦੜ ਦੇ ਨਾਲ ਜੁੜੇ ਹੋਏ, ਸਾਰੇ ਭਰਾਵਾਂ ਨੂੰ ਬੇਨਤੀ ਹੈ। ਆਹ ਦੇਖੋ, ਆਹ ਦੇਖੋ ਜੀ, ਆਹ ਗੁਰੂ ਘਰ ਨੂੰ ਜਿਹੜੇ ਮੈਟ ਲੱਗੇ ਹੋਏ ਆ, ਦਿਖਾਇਓ ਜੀ ਕੈਮਰਾ ਮਾਰ ਕੇ। ਬਹੁਤ ਸੋਹਣਾ ਕੰਮ ਆ ਵੀਰ ਦਾ ਕੀਤਾ ਹੋਇਆ। ਤੇ ਹੋਰ ਵੀ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਗੁਰੂ ਘਰਾਂ ਦੇ ਵਿੱਚ ਮੈਟ ਲਵਾਉਣੇ ਆ ਜਾਂ ਕੁਝ ਵੀ ਕਰਨਾ, ਤੇ ਵੀਰ ਨੂੰ ਜ਼ਰੂਰ ਤੁਸੀਂ ਮੌਕਾ ਦਿਓ। ਆਓ ਆਪਾਂ ਅੰਦਰ ਦੇਖਦੇ ਹਾਂ। ਗੁਰੂ ਨਾਨਕ ਧੰਨ ਗੁਰੂ ਨਾਨਕ ਪਾਤਸ਼ਾਹ ਦਰਬਾਰ ਸਾਹਿਬ ਬਣਿਆ ਹੋਇਆ ਜੀ।
ਇਹ ਲਾਂਘਾ ਪੱਟੀ।
ਹਾਂ, ਇਹ ਲਾਂਘਾ ਪੱਟੀ ਹੈ ਜੀ, ਤਿੰਨ ਪੱਟੀਆਂ ਬਣੀਆਂ ਹੋਈਆਂ। ਬਹੁਤ ਸੋਹਣੀ ਬਿਲਡਿੰਗ ਇਹ ਵੀਰਾਂ ਦੇ ਵੱਲੋਂ ਬਣਾਈ ਗਈ ਹੈ। ਆਹ ਦੇਖੋ, ਅੱਗੇ ਥੱਲੇ ਵਾਲਾ ਘਾਹ ਵਾਲਾ ਮੈਟ ਆ ਗਿਆ ਜੀ। ਮਾਰਿਓ ਕੈਮਰਾ ਜੀ। ਆਹ ਕੈਮਰਾ ਆ ਗਿਆ ਜੀ। ਆਹ ਦੇਖੋ, ਅੰਦਰ ਵੜਦੇ ਹਾਂ ਦਰਬਾਰ ਸਾਹਿਬ ਵੀਰ ਦੇ। ਆਹ ਦੇਖੋ ਜੀ, ਥੱਲੇ ਫਰੰਟ, ਆਹ ਦੇਖੋ ਜੀ, ਆਹ ਗਲੀਚਾ ਬਹੁਤ ਸੋਹਣਾ ਲੱਗਿਆ ਹੋਇਆ ਸਾਡੇ ਵੀਰ ਵੱਲੋਂ ਲੱਗਿਆ ਹੋਇਆ। ਤੇ ਆਹ ਦੇਖੋ, ਬਹੁਤ ਸੋਹਣੀ ਮੈਚਿੰਗ ਕਰਕੇ ਜਿਹੜੀ ਮਤਲਬ ਚਾਦਰਾਂ ਫਿੱਟ ਕੀਤੀਆਂ ਹੋਈਆਂ ਨੇ। ਤੇ ਅੱਗੇ ਆ ਪਰਦੇ ਆ ਜੀ, ਬਹੁਤ ਸੋਹਣੇ ਪਰਦੇ ਆ, ਚਮਕਦਾਰ ਪਰਦੇ ਨੇ ਤੇ ਵਾਜਬ ਰੇਟ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਆ। ਬਹੁਤ ਪਿਆਰ ਵਾਲੇ ਵੀਰ ਨੇ, ਮੈਂ ਵੀਰ ਨੂੰ ਕਹੂੰਗਾ ਸਾਰੇ ਦਰਬਾਰ ਸਾਹਿਬ ਦੀ ਤੁਹਾਨੂੰ ਵੀਡੀਓ ਬਣਾ ਕੇ ਭੇਜਣਗੇ। ਆਜੋ ਆਪਾਂ ਇੱਧਰ ਦੀ ਸਾਈਡ ਵੀ ਦੇ।
ਉੱਧਰ ਲੱਕੜੀ ਹੈਗੀ ਘਾਹ ਲੱਗ ਜਾਂਦਾ।
ਹਾਂਜੀ ਹਾਂਜੀ, ਆਹ ਇੱਧਰ ਸਾਰੇ ਪਰਦੇ
ਬੋਲੋ ਬੋਲੋ ਬੋਲੋ।
ਹਾਂਜੀ। ਆਜੋ ਜੀ, ਅੱਗੋਂ ਆਪਾਂ ਸਤਿਗੁਰੂ ਜੀ ਨੂੰ ਨਮਸਕਾਰ ਕਰਦੇ ਹਾਂ। ਤੇ ਆਹ ਜਿਹੜਾ ਗਲੀਚਾ ਇਹ ਸਾਡੇ ਭਰਾ ਦੇ ਵੱਲੋਂ ਅੱਜ ਲੱਗਿਆ ਪਿਆ, ਆਹ ਗਲੀਚਾ ਲਾਇਆ ਗਿਆ ਬਾਜ ਰੇਟਾਂ ਤੇ, ਬਹੁਤ ਸੋਹਣਾ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਰ ਨੂੰ ਜੋ ਤੁਸੀਂ ਮੌਕਾ ਦਿਓ। ਆਪਾਂ ਦੇਖਦੇ ਹਾਂ ਜਿੱਧਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਆਹ ਸਤਿਨਾਮ ਸਾਹਿਬ ਆ ਗਏ ਜੀ, ਆਹ ਗੁਰੂ ਸਾਹਿਬ ਦੀ ਆਸਣ ਆ ਗਈ, ਜਿੱਥੇ ਕਿ ਬਹੁਤ ਸੋਹਣੀ ਜਿਹੜਾ ਮੈਟ ਲੱਗਿਆ ਹੋਇਆ, ਬਹੁਤ ਸੋਹਣਾ, ਦਿਲ ਨੂੰ ਸਕੂਨ ਮਿਲਦਾ ਹੈ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਵੀਰ ਨੂੰ ਜ਼ਰੂਰ ਗੁਰੂ ਘਰਾਂ ਦੇ ਵਿੱਚ ਕਾਰਜ ਕਰਨ ਦੇ ਲਈ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਮੌਕਾ ਦਿਓ। ਵਾਜਬ ਰੇਟਾਂ ਤੇ, ਕੋਈ ਜ਼ਿਆਦਾ ਮਹਿੰਗਾ ਨਹੀਂ। ਤੇ ਇੱਧਰਲੀ ਸਾਈਡ ਮਾਰ ਦਿਓ ਜੀ ਕਮਰਾ।
ਉਧਰੋਂ ਸਿਰੇ ਤੱਕ ਮਾਰ ਦਿਓ ਜੀ ਕੈਮਰਾ। ਬਹੁਤ ਸੋਹਣਾ ਕੰਮ ਕੀਤਾ ਹੋਇਆ। ਤੇ ਤੁਸੀਂ ਫੜਾਇਓ ਮਾੜਾ ਜਿਹਾ ਬਾਈ ਨੂੰ, ਫੜਾਇਓ ਮਾੜਾ ਇੱਧਰ ਫੜਾਇਓ। ਹਾਂਜੀ, ਉਰੇ ਉਰੇ ਆਮਨ ਸੀ, ਇੱਥੇ ਆ ਜਾਓ। ਇਹ ਭਰਾ ਸਾਡੇ ਮਨਪ੍ਰੀਤ ਸਿੰਘ ਜੀ ਮਣੀ, ਤੇ ਇਹਨਾਂ ਨੂੰ ਆਪਾਂ ਪੁੱਛਦੇ ਆ ਵੀ ਕਿੰਨੇ ਚਿਰ ਤੋਂ ਬਾਈ ਜੀ ਕੰਮ ਤੁਸੀਂ ਜਿਹੜਾ ਸ਼ੁਰੂ ਕੀਤਾ ਹੋਇਆ ਗੁਰੂ ਘਰਾਂ ਦੇ ਵਿੱਚ?
ਵੈਸੇ ਤਾਂ ਆਪਾਂ ਨੂੰ ਤਕਰੀਬਨ ਆਪਦਾ ਕੰਮ ਕਰੇ ਤਾਂ 2-3 ਸਾਲ ਹੋਏ ਜੀ।
ਠੀਕ ਹੈ।
ਵੈਸੇ ਆਪਾਂ 17-18 ਸਾਲ ਪਹਿਲਾਂ ਨੌਕਰੀ ਕੀਤੀ ਹੈ।
ਠੀਕ ਹੈ ਜੀ, ਠੀਕ। ਕਿਆ ਨੰਬਰ ਵੀ ਤੁਹਾਡਾ ਤੁਸੀਂ ਆਪਦੀ?
867551 ਜੀ 18000, ਗੁਰੂ ਕਿਰਪਾ ਕਾਰਪੇਟ ਤਪਾ।
ਠੀਕ। ਗੁਰੂ ਕਾਰਪੇਟ ਜਿਹੜਾ ਤਪਾ ਮੰਡੀ, ਇਹ ਫਾਟਕਾਂ ਦੇ ਬਿਲਕੁਲ ਕੋਲੇ ਹੈ।
ਗੁਰੂ ਕਿਰਪਾ ਕਾਰਪੇਟ ਤਪਾ ਮੰਡੀ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਤੁਸੀਂ ਵੀਡੀਓ ਦੇਖ ਕੇ ਜਰੂਰ ਇਸ ਵੀਰ ਨਾਲ ਸੰਪਰਕ ਕਰੋ। ਇਸ ਵੀਰ ਨੂੰ ਵੱਧ ਤੋਂ ਵੱਧ ਆਪਾਂ ਕੰਮ ਦੇਈਏ, ਕਿਉਂਕਿ ਗੁਰਸਿੱਖ ਭਰਾਵਾਂ ਦੀ ਆਪਾਂ ਮਦਦ ਕਰੀਏ। ਜਿਹੜੇ ਵੀਰ ਨੇ ਸਾਡੇ ਨਾਲ ਕੰਮ ਕਰਿਆ ਉਹਨੂੰ ਹੌਸਲਾ ਹੋਵੇ। ਤੇ ਸਾਰੇ ਭਰਾਵਾਂ ਦਾ ਧੰਨਵਾਦ, ਇਸ ਵੀਰ ਨਾਲ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਟ ਕਰੋ।